ਪੈਂਹਠ ਹਜ਼ਾਰ ਰੁਪਿਆ ਚੱਕ ਕੇ ਲਿਆਵੇ, ਅਠਾਰਾਂ ਮਾਡਲ ਸੋਨਾਲੀਕਾ ਘਰੇ ਲੈ ਜੇ, ਪੰਜਾਹ ਹਜ਼ਾਰ ਰੁਪਿਆ ਡਿਸਕਾਊਂਟ ਹੋ ਜੂ ਆ ਹਾਲੈਂਡ ਦੇ ਵਿੱਚੋਂ ਮਿੱਤਰੋ ਚੌਦਾਂ ਮਾਡਲ। ਤੇ ਉਦੋਂ ਬਾਅਦ ਦੇ ਵਿੱਚ ਜਿਹੜਾ ਰੇਟ ਨਿਕਲ ਕੇ ਆਉਂਦਾ ਰਹਿ ਜਾਂਦਾ, ਤੇ ਉਹ ਰੇਟ ਤੁਸੀਂ ਮੰਡੀ 'ਚ ਗੇੜਾ ਦੇ ਲਓ, ਕਿਸੇ ਦੇ ਏਅਰ ਕਲੀਨਰ ਤੇ ਰੇਟ ਲਿਖਿਆ ਨਹੀਂ ਮਿਲਣਾ। ਤੀਹ ਪੈਸੇ ਵੀ ਇੰਜਣਾ ਤਾਂ ਵੀ ਉਹਨਾਂ ਕੰਮ ਦਊ।
ਜੇ
ਜੇ ਤੁਹਾਨੂੰ ਏਜੰਸੀ ਵਾਲੇ ਮਾਰ ਕੇ ਕਲੇ ਕਲੇ ਗਿਣਾਉਣ ਲੱਗ ਗਏ ਨਾ, ਕਾਹ ਪਿਆ ਆਹ ਪਿਆ, ਇੱਧਰ ਫਿਲਟਰਾਂ ਤੇ ਪਿਆ, ਜਿਵੇਂ ਕਹੀਏ ਮਾਰ ਕੇ ਮੂਰ ਕੇ ਸਾਰੇ sticker A to Z tractor ਦੇ ਉੱਤੇ ਏਜੰਸੀ ਵਾਲੇ ਬਰਕਰਾਰ ਆ। ਮਿੱਤਰੋ ਜਿੱਥੇ ਮਰਜ਼ੀ ਵਗ ਜਾਓ, ਅਠਾਰਾਂ ਮਾਡਲ ਸੱਤ ਸੌ ਅੱਸੀ ਪਚਾਸੀ ਘੰਟੇ ਤੁਹਾਨੂੰ ਮਿਲਣੇ ਹੀ ਨਹੀਂ। ਨਹੀਂ ਅੱਖਰ ਵੱਧ ਝਾਕਦੇ ਆ ਟਾਇਰ ਨਾਲੋਂ। ਤੇਰਾਂ ਮਾਡਲ ਆ, ਡਬਲ ਕਲੱਚ ਆ, ਤੇਲ ਬ੍ਰੇਕਾਂ ਨੇ, ਕੰਡੀਸ਼ਨ ਤੁਹਾਡੇ ਸਾਹਮਣੇ ਆ। ਏਜੰਸੀ ਵਾਲੇ ਮਾਰ ਕੇ ਟਰੈਕਟਰ ਦੇ ਇੱਥੇ ਮਾਰਦੀ ਰਾੜ ਜਿਹਦੇ ਕੈਮਰਾ, ਏਜੰਸੀ ਵਾਲੇ ਮਾਰ ਕੇ ਇੰਜਣ ਤੱਕ ਤੇ ਸਾਰੇ ਕਿਤੇ ਉਵੇਂ ਦੇ ਉਵੇਂ ਬਰਕਰਾਰ ਪਏ ਆ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਤੇ ਆਪਾਂ ਖੜੇ ਆ ਮਿੱਤਰੋ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਤੁਹਾਡੇ ਵਾਸਤੇ ਲੈ ਕੇ ਆਏ ਆ ਘੈਂਟ ਘੈਂਟ ਟਰੈਕਟਰਾਂ ਦੀ ਵੀਡੀਓ। ਜਿਹੜੇ ਵੀਰ ਪਹਿਲਾਂ ਤਾਂ ਨਵੇਂ ਆ, ਚੈਨਲ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਤੇ ਦੇਖਦੇ ਹੋ ਤਾਂ ਪੇਜ ਨੂੰ ਕਰ ਲਓ ਫੋਲੋ, ਕਿਉਂਕਿ ਜਿਹੜੇ ਰੇਟ ਦੇ ਵਿੱਚ ਤੁਹਾਨੂੰ ਆਪਾਂ ਟਰੈਕਟਰ ਦਿਖਾਵਾਂਗੇ ਉਹ ਰੇਟ ਦੇ ਵਿੱਚ ਤੁਹਾਨੂੰ ਪੂਰੀ ਮੰਡੀ 'ਚ ਨਹੀਂ ਮਿਲਣੇ। ਤੇ ਹੁਣ ਸ਼ੁਰੂ ਕਰਨ ਲੱਗੇ ਆ ਸਭ ਤੋਂ ਜਿਹੜੇ ਘੱਟ ਤੇਲ ਖਾਂਦੇ ਆ, ਜ਼ੋਰ ਵੱਧ ਮਾਰਦੇ ਆ ਤੇ ਟਰਾਲੀ ਦੇ ਹੱਕ ਨੂੰ ਪੂਰੇ ਚੰਗੇ ਆ, ਤੇ ਉਹ ਟਰੈਕਟਰ ਦੀ ਲੈ ਕੇ ਆਏ ਆ। ਪਹਿਲਾਂ ਸ਼ੁਰੂਆਤ ਇੱਥੋਂ ਕਰਦੇ ਆ। ਹੋਰ ਕੁਲਵੀਰ, ਪਹਿਲਾਂ ਸੁੱਖ ਸ਼ਾਂਤੀ ਆ?
ਹਾਂ ਬਾਈ, ਹੋਰ ਠੀਕ ਠਾਕ?
ਵਧੀਆ ਵਧੀਆ, ਪੂਰੇ ਕਾਇਮ। ਬਾਈ ਕੁਲਵੀਰ ਕੋਲ ਪਹੁੰਚੇ ਆ ਤੇ ਇਹ ਬਾਈ ਦੀ ਮੰਡੀ ਦੀ ਆਪਾਂ ਗੱਲ ਕਰੀਏ, ਟਿਕਾਣਾ ਕਿਹੜਾ ਕੁਲਵੀਰ ਆਪਣਾ?
ਇਹ ਬਾਈ ਰੋੜੀ ਰੋਡ ਤੇ ਸੱਜੇ ਹੱਥ ਦੋ ਨੰਬਰ ਪਲਾਟ,
ਰੋੜੀ ਰੋਡ ਸੱਜੇ ਹੱਥ ਦੋ ਨੰਬਰ ਪਲਾਟ ਮਿੱਤਰੋ ਬਾਈ ਕੁਲਵੀਰ ਦਾ। ਇੱਥੇ ਆ ਜਾਓ, ਬੁੱਧਵਾਰ ਵਾਲੇ ਦਿਨ ਮੰਡੀ ਲੱਗਦੀ ਆ।
ਕੇ ਐਸ ਕੇ ਐਸ ਏਜੰਸੀ ਦੇ ਨਾਲ।
ਠੀਕ ਹੈ, ਕੇ ਐਸ ਏਜੰਸੀ ਦੇ ਬਿਲਕੁਲ ਨਾਲ।
ਹਾਂ ਵੀਰੇ,
ਤੇ ਆਹ ਇੰਟਰ ਕਿੰਨਾ ਮਾਡਲ ਆ ਕੁਲਵੀਰ?
ਇਹ ਬਾਈ ਅਠਾਨਵੇਂ
ਅਠਾਨਵੇਂ ਮਾਡਲ ਆ, ਪੰਜਾਬ ਨੰਬਰ ਆ, ਕੰਡੀਸ਼ਨ ਤੁਹਾਡੇ ਸਾਹਮਣੇ ਆ। ਇੱਕ ਲੱਖ ਚਾਲੀ ਹਜ਼ਾਰ ਡਿਮਾਂਡ ਆ ਬਾਈ ਕੁਲਵੀਰ ਦੀ। ਬਾਕੀ ਇੱਕ ਵਾਰੀ ਕੈਮਰਾ ਮਾਰਦੀ, ਇਹ ਆਹ ਚੀਜ਼ਾਂ ਤੋਂ ਆਹ ਜੋੜਾਂ ਜੋੜਾਂ ਤੋਂ ਇਹਦੀ ਸ਼ਿਕਾਇਤ ਹੁੰਦੀ ਆ ਵੀ ਲੀਕ ਹੁੰਦਾ, ਤੇ ਦੇਖ ਸਕਦੇ ਹੋ ਜਮਾ ਸੁੱਕਾ ਪਿਆ ਇੰਜਨ ਟਰੈਕਟਰ ਦਾ ਤੇ ਜਮਾ ਓਕੇ ਰਿਪੋਰਟ ਆ। ਤੇ ਇਹ ਐਂ ਦੱਸ ਕੁਲਵੀਰ ਕਿੰਨੇ ਕੁ ਦਾ ਬਣ ਜੂ? ਜਿਵੇਂ ਕਹਿ ਦਈਏ ਜਦੋਂ ਐਂਟਰ ਬੰਦਾ ਜਿਹੜਾ ਲੈਣ ਆਊ, ਉਹ ਜਮਾ ਕਿਸਾਨ ਵੀਰ ਜਮਾ ਹੁੰਦਾ ਇੱਕ ਦੋ ਕਿੱਲਿਆਂ ਵਾਲਾ ਜਾਂ ਤਿੰਨ ਕਿੱਲਾ ਬੰਦਾ ਕਹਿੰਦਾ ਵੀ ਆਪਣਾ ਡੰਗਾ ਲਾ ਦੇ।
ਬਾਨਵੇਂ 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 ਤਿਰਾਨਵੇਂ ਮਾਡਲ ਟਰੈਕਟਰ ਨਾ ਡੂਢ ਲੱਖ ਦਾ ਵਿਕਦਾ ਹੈਗਾ।
ਹਾਂ, ਠੀਕ ਹੈ। ਇਹ ਦੋ ਸੌ ਪੈਂਹਠ ਡੀ ਹੈ ਤੇ ਤੇਲ ਖਰਚਾ ਪੂਰਾ ਫੁੱਲ ਘੱਟ ਹੈ ਇਹ।
ਦੋ ਸੌ ਪੈਂਹਠ ਹੈ ਇਹ ਤੇ ਅਠਾਨਵੇਂ ਮਾਡਲ ਹੈ ਇਹ।
ਠੀਕ ਹੈ,
ਜਿਹੜਾ ਆਪਣਾ ਰੇਟ ਆ ਨਾ,
ਰੇਟ ਬਾਈ ਦਾ ਹੈਗਾ ਇੱਕ ਲੱਖ ਚਾਲੀ ਹਜ਼ਾਰ ਤੇ ਇੱਕ ਲੱਖ ਜਿਹੜੀ ਡਿਮਾਂਡ ਆ, ਡਿਮਾਂਡ ਤੇ ਤਾਂ ਤੁਹਾਨੂੰ ਪਤਾ ਵੀ ਆਪਾਂ ਕੁਲਵੀਰ ਤੋਂ ਲੈਣੀ ਨਹੀਂ।
ਇਹ ਜਮਾਂ ਲੈਣ ਦੇਣ ਵਾਲਾ ਰੇਟ ਹੀ ਹੈਗਾ। ਇਹ ਲੈਣ ਦੇਣ ਵਾਲਾ ਰੇਟ ਆ, ਮੈਂ ਕਹਿ ਕੇ ਤੁਹਾਡਾ ਵੀ ਲੈਣ ਦੇਣ ਵਾਲਾ ਰੇਟ ਆ ਇਹ।
ਨਹੀਂ ਕਿੰਨੇ ਦਾ ਬਣੂ ਟਰੈਕਟਰ ਇਹ? ਨਹੀਂ ਇਹਦਾ ਲੈਣ ਦੇਣਾ, ਇਹ ਤਾਂ ਹੁਣ ਜਦੋਂ ਇੱਥੇ ਲਿਖਿਆ ਜਾਂਦਾ ਨਾ, ਜਦੋਂ ਲਿਖਿਆ ਜਾਂਦਾ ਉਹ ਡਿਮਾਂਡ ਹੁੰਦੀ ਆ। ਤੇ ਹੁਣ ਐਂ ਕਿੰਨੇ ਕੁ ਦਾ ਬਣ ਜੂ, ਜਿਵੇਂ ਕਹ ਦਈਏ ਬਣ ਜੂ
ਇਹ ਦੇ ਦਿਆਂਗੇ ਚੱਲ ਯਾਰ ਇੱਕ ਲੱਖ ਤੇ ਤੀਹ ਹਜ਼ਾਰ।
ਇੱਕ ਲੱਖ ਤੀਹ ਹਜ਼ਾਰ ਦਾ ਟਰੈਕਟਰ ਬਣ ਜੂ ਮਿੱਤਰੋ, ਦਸ ਹਜ਼ਾਰ ਰੁਪਇਆ ਜਾਇਜ਼ ਹੋ ਜੂ।
ਇੱਕ ਹੋਰ ਆ ਸਤਨਾਮ, ਇਸ ਰੇਟ 'ਚ ਮਿਲਦਾ ਨਹੀਂ ਕਿਤੋਂ।
ਹਾਂਜੀ, ਇਸ ਰੇਟ 'ਚ ਮਿਲਦਾ ਵੀ ਹੈ ਨਹੀਂ ਤੇ ਟਰੈਕਟਰ ਪੂਰਾ ਚੰਗਾ, ਤੇਲ ਖਰਚੇ ਨੂੰ ਵੀ ਪੂਰਾ ਫੁੱਲ ਚੰਗਾ ਮਿੱਤਰੋ।
ਚੰਗਾ ਵੀਰੇ।
ਜਿਵੇਂ ਕਹਿ ਦਈਏ ਜਿਹੇ ਜੀ ਇਹਦੀ ਟੈਂਕੀ ਭਰਾਲੀ ਤੇ ਪਲਟੀਨੇ ਮੋਟਰਸਾਈਕਲ ਦੀ ਭਰਾਲੀ, ਗੱਲਬਾਤ ਇੱਕ ਹੀ ਆ।
ਇੱਕ ਦਿਨ ਆਪਾਂ ਪਹਿਲਾਂ ਗੱਲ ਕਰੀ ਸੀ ਵੀ ਦੀਵੇ ਵਾਲਾ ਕੰਮ ਹੈ ਇਹਦਾ, ਦੀਵਾ ਬੁੱਝ ਜੂਗਾ, ਇਹ ਨਹੀਂ ਚੱਲੀ ਜਾਊਗਾ, ਇਹਨੇ ਚੱਲੀ ਜਾਣਾ।
ਠੀਕ ਹੈ, ਇਹਨੇ ਚੱਲੀ ਜਾਣਾ। ਤੇ ਮਿੱਤਰੋ ਪੂਰਾ ਸਾਂਭ ਕੇ ਰੱਖਿਆ ਟਰੈਕਟਰ, ਤੇ ਨਾਲ ਜਿਵੇਂ ਕਹਿ ਦਈਏ ਇਹਦਾ ਭਰਾ ਖੜਾ ਇੱਧਰਲੇ ਪਾਸੇ।
ਇੱਕ ਇਹਦਾ ਭਰਾ ਹੋਰ ਖੜਾ ਹੈਗਾ,
ਠੀਕ ਹੈ, ਤੇ ਟਾਇਰਾਂ ਟੂਰਾਂ ਕਿੰਨੀਆਂ, ਕੰਡੀਸ਼ਨ ਉਹਦੇ ਨਾਲੋਂ ਫੁੱਲ ਚੰਗੀ ਹੈ।
ਇਹ ਪੂਰਾ ਵਧੀਆ ਹੈਗਾ, ਇਹ ਛਿਆਨਵੇਂ ਮਾਡਲ ਹੈ।
ਠੀਕ ਹੈ, ਇਹ ਛਿਆਨਵੇਂ ਮਾਡਲ ਆ, ਇੱਕ ਲੱਖ ਪੰਤਾਲੀ ਡਿਮਾਂਡ ਆ, ਉਹ ਅਠਾਨਵੇਂ ਸੀ।
ਹਾਂ,
ਠੀਕ ਹੈ, ਜਿਵੇਂ ਕਰੀ ਉਹਦਾ ਵੱਡਾ ਭਈਆ ਇਹ ਹੈ। ਠੀਕ ਹੈ, ਠੀਕ ਹੈ।
ਛੋਟਾ ਕਹਿ ਲਾ, ਵੱਡਾ ਕਹਿ ਲਾ, ਕੁਛ ਕਹਿ ਲਾ, ਇਹਦੇ ਟਾਇਰ ਚੰਗੇ ਆ, ਡੈਕ ਡੁੱਕ ਲੱਗਿਆ ਇਹਦੇ,
ਤੇ ਟਾਇਰ ਇਹਦੇ ਚੰਗੇ ਆ ਤੇ ਇੰਜਨ ਕਿੰਨੀ ਇਹਦੇ ਵੀ ਕੈਮਰਾ ਮਾਰਦੀ। ਉਰਲੇ ਪਾਸੇ ਆ ਜਾ, ਪੰਪ ਵਾਲੇ ਪਾਸੇ ਸੂਈ ਦੇਖ, ਫੁੱਲ ਸੁੱਕਾ ਪਿਆ ਇੰਜਨ, ਦੇਖ ਸਕਦੇ ਹੋ ਮਿੱਤਰੋ। ਤੇ ਬਾਕੀ ਡੈਕ ਡੁੱਕ ਲੱਗਿਆ, ਛਤਰੀ ਛੁਤਰੀ ਫੁੱਲ ਲੱਗੀ ਵੀ ਆ। ਤੇ ਪਿਛਲੇ ਪਾਸੋਂ ਅਸੈਸਰੀ ਜੇ ਗੱਲ ਕਰੀਏ, ਡਰਾਵਲ ਡਰੂਬਲ ਸਾਰਾ ਕੁਝ ਮਿਲੂ, ਡੰਡਾ ਡਰਾਵਲ ਫੱਟੀ ਤੁਹਾਨੂੰ ਸਾਰਾ ਕੁਝ ਮਿਲੂਗਾ।
ਸਾਰਾ ਕੁਝ ਮਿਲੂ।
ਇਹ ਨੰਬਰ ਕਿੱਥੋਂ ਦਾ?
ਇਹ ਹਰਿਆਣਾ,
ਹਰਿਆਣਾ ਨੰਬਰ ਦੇ ਵਿੱਚ ਆ। ਤੇ ਇੱਕ ਪੰਤਾਲੀ ਹੁਣ ਡਿਮਾਂਡ ਹੋ ਗਈ ਇਹਦੀ।
ਇਹ ਵੀ ਜਾਇਜ਼ ਡਿਮਾਂਡ ਹੈ।
ਇਹ ਤੋਂ ਕਿੰਨਾ ਮਾਨਤਾਨ ਹੋ ਜੂ?
ਇਹ ਦੇਣਾ ਹੈ ਹਾਂ ਜਾਂ ਨਾ ਪੈਂਤੀ ਹਜ਼ਾਰ ਦਾ।
ਇੱਕ ਲੱਖ ਪੈਂਤੀ ਹਜ਼ਾਰ ਦਾ ਬਣ ਜੂ ਟਰੈਕਟਰ ਇਹ।
ਹਾਂ ਵੀਰੇ, ਹਾਂਜੀ ਵੀਰੇ।
ਤੇ ਹੁਣ ਜੇ ਆਪਾਂ ਇੱਧਰਲੇ ਪਾਸੇ ਨੂੰ ਆ ਜਾਈਏ ਮਿੱਤਰੋ, ਠੀਕ ਹੈ, ਫਾਰਮ ਟਰੈਕ ਸੱਠ ਆ ਗਿਆ ਜੀ।
ਹਾਂ, ਇੱਧਰ ਆ, ਇਹਦੇ 'ਚ ਕੁਝ ਖਾਸ
ਤੇ ਕੁਝ ਖਾਸ ਤਾਂ ਬਾਅਦ ਚ ਦਿਖਾਵਾਂਗੇ, ਇੱਧਰਲੇ ਪਾਸੇ ਲੈ ਕੇ ਆ। ਜਿਵੇਂ ਕਹਿ ਦਈਏ ਡਾਇਰੈਕਟ ਕਿਸਾਨ ਵੀਰ ਦੇ ਘਰੋਂ ਸੀ ਮੈਂ ਸਿੱਧਾ ਮੰਡੀ ਦਿਖਾਈ ਹੁੰਦੀ ਆ, ਉਹ ਕੰਮ ਹੋਇਆ ਪਿਆ ਉਵੇਂ ਹੀ ਹੈ।
ਉਵੇਂ ਉਵੇਂ ਹੀ ਜਮਾ ਉਵੇਂ ਹੀ ਆ। ਹੂੰ,
ਕੰਡੀਸ਼ਨ ਦੱਸਦੀ ਹੈ, ਕਿਉਂਕਿ ਨਹੀਂ ਇਹਦੀਆਂ ਕੋਰਾਂ ਕੂਰਾਂ 'ਚ ਰੇਤਾ ਨਹੀਂ ਸੀ ਹੋਣਾ ਇੱਥੇ, ਹਨਾ।
ਨਹੀਂ ਹੁੰਦਾ ਪਾਵਰ ਜਿਹੜੀ ਖਾਸੀਅਤ ਮੈਂ ਤੈਨੂੰ ਇਹ ਦੱਸ।
ਤੇ ਪਾਵਰ ਸਟੀਅਰਿੰਗ ਆ, ਠੀਕ ਹੈ, ਇਹ ਖਾਸੀਅਤ ਆ ਪਾਵਰ ਸਟੀਅਰਿੰਗ ਦੇ ਵਿੱਚ।
ਪਰਲੇ ਪਾਸੇ ਡਬਲ ਪੰਪ ਆ ਚੈੱਕ।
ਤੇ ਮਾਡਲ ਕਿੰਨਾ ਇਹ?
ਇਹ ਦੋ ਹਜ਼ਾਰ ਸੱਤ।
ਠੀਕ ਹੈ, ਦੋ ਹਜ਼ਾਰ ਸੱਤ ਮਾਡਲ ਆ, ਫਾਰਮ ਟਰੈਕ ਸੱਠ। ਤੇ ਇਹ ਫਾਰਮ ਟਰੈਕ ਸੱਠ ਉਹ ਆ ਮਿੱਤਰੋ, ਜਿਵੇਂ ਜਿਹੜੇ ਵੀਰ ਨੇ ਕਹਿੰਦੇ ਫੋਰਡ ਵਾਲਿਆ, ਉਦੋਂ ਬਾਅਦ ਦੇ ਵਿੱਚ ਇਹਦੇ ਤੱਕ ਪਹੁੰਚ ਕਰਦਾ ਬੰਦਾ।
ਹਾਂ,
ਬੰਦਾ ਕਹਿੰਦਾ ਉਦੋਂ ਬਾਅਦ ਫਾਰਮ ਟਰੈਕ ਸੱਠ ਪਾਉਣਾ, ਚਾਹੇ ਸੱਠ ਪੈਂਹਠ ਪਾਉਣਾ।
ਉੱਤੇ ਬਾਈ ਨਿਗਾਹ ਮਰਵਾ ਦਿਓ, ਦੂਜਾ ਸਿਸਟਮ ਜਾਂ ਵੀ ਲੱਗਿਆ ਹੋਇਆ ਇਹਦੇ, ਕਨੋਪੀ ਲੱਗੀ ਵੀ ਹੈ।
ਠੀਕ ਹੈ, ਫਾਈਬਰ ਵਾਲੀ ਛਤਰੀ ਲੱਗੀ ਵੀ ਆ, ਜਿੰਨੀ ਅਸੈਸਰੀ ਦੀਂਦੀ ਆ ਓਨੀ ਨਾਲ ਦੀ ਨਾਲ ਤੁਹਾਨੂੰ ਮਿਲੂਗੀ।
ਹਰਿਆਣਾ ਨੰਬਰ ਆ ਇਹ, ਤੇ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ।
ਠੀਕ ਹੈ ਜੀ, ਠੀਕ ਹੈ, ਦੋ ਲੱਖ ਪੈਂਹਠ ਹਜ਼ਾਰ ਦਾ ਹੁਣ ਹੋਗੀ ਡਿਮਾਂਡ, ਬਣੂ ਕਿੰਨੇ ਦਾ ਇਹ?
ਇਹ ਢਾਈ ਲੱਖ ਦਾ
ਢਾਈ ਲੱਖ ਰੁਪਏ ਦਾ ਮਿੱਤਰੋ ਇਹ ਟਰੈਕਟਰ ਬਣ ਜੂ।
ਯਾਰ, ਇਹਦੇ ਉੱਤੇ ਵੀਹ ਹਜ਼ਾਰ ਦਾ ਸਮਾਨ ਹੈਗਾ ਸਤਨਾਮ ਜਿਹੜਾ ਮਗਰ ਹੈਗਾ।
ਠੀਕ ਹੈ, ਤੇ ਇਹ ਮਾਡਲ ਪਾਵਰ ਸਟੀਅਰਿੰਗ ਆਉਂਦਾ ਨਹੀਂ ਮੈਨੂੰ ਲੱਗਦਾ, ਇਹ ਕਰਿਆ ਵਾ ਨਾ,
ਇਹ ਨਹੀਂ ਕੰਪਨੀ ਇਹ ਹੈ, ਕੰਪਨੀ ਤੋਂ ਹੋਇਆ ਵਿਆ, ਕੰਪਨੀ ਤੋਂ ਹੋਇਆ ਬਾਅਦ ਚ, ਪਰ ਹੈ ਕੰਪਨੀ।
ਹੋਇਆ ਬਾਅਦ ਚੋਂ, ਕੰਪਨੀ ਫਿਟਡ ਆ, ਜਿਵੇਂ ਕਹੀਏ ਕੰਮ ਸਾਰਾ।
ਹਾਂ ਹਾਂ, ਕੰਪਨੀ ਫਿਟਡ ਆ, ਸਾਰੀ ਫਿਟਿੰਗ ਦੇਖ ਲਓ ਤੁਸੀਂ ਇਹਦੀ, ਕੰਪਨੀ ਫਿਟਿੰਗ ਹੈਗਾ।
ਆ ਪੰਪ ਪੰਪ ਦਾ ਰੰਗ ਪੇਂਟ ਦਾ ਦਾ ਫੀਟਿੰਗ ਦੇਖ ਸਕਦੇ ਹੋ। ਠੀਕ ਹੈ, ਕੰਪਨੀ ਫਿਟਿੰਗ ਆ ਸਾਰੀ।
ਹਾਂ,
ਤੇ ਫਾਰਮ ਟਰੈਕ ਨੇ ਜਿਵੇਂ ਕਹੀਏ ਫੋਰਡ ਜਿਹੜੇ ਹਿਸਾਬ ਨਾਲ ਪਹਿਲਾਂ ਵਿਕਦਾ ਸੀ, ਉਹਦੀ ਜਗ੍ਹਾ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਲਈ ਸੀ ਆ ਕੇ।
ਇਹਨਾਂ ਨੇ ਲਈ ਹੈ।
ਉਹਨਾਂ ਟਾਈਮ ਫੋਰਡ ਹੀ ਫਕਾਰੇ ਮਾਰਿਆ ਉਸ ਨਹੀਂ ਮਾਰਕੀਟ 'ਚ।
ਵੀਹ ਵੀਹ ਹਜ਼ਾਰ ਦਾ ਤਾਂ ਆ ਸੀ ਤੇ ਵੀਹ ਹਜ਼ਾਰ ਦਾ ਪਾਵਰ ਲਾ ਲਾ, ਚਾਲੀ ਹਜ਼ਾਰ ਦਾ ਸਮਾਨ ਹੈ ਤੇ ਦੂਜਿਆਂ ਨਾਲੋਂ ਐਕਸਟਰਾ ਬਣ ਜੂਗਾ।
ਹਾਂਜੀ, ਠੀਕ ਹੈ, ਤੇ ਢਾਈ ਲੱਖ ਰੁਪਏ ਦਾ ਇਹ ਟਰੈਕਟਰ ਬਣ ਜੂ ਮਿੱਤਰੋ। ਬਾਈ ਦਾ ਕੁਲਵੀਰ ਦਾ ਨੰਬਰ ਹੈ ਜਿਹੜਾ ਸਕਰੀਨ ਦੇ ਉੱਤੇ ਚੱਲੀ ਜਾਂਦਾ। ਇਹਦੇ ਬਾਅਦ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ। ਤੇ ਜਦੋਂ ਕਹਿੰਦੇ ਸਵਰਾਜ ਮੂਹਰੇ ਆ ਜਾਂਦਾ ਲਿਖਿਆ ਵਾ ਕੁਲਵੀਰ, ਉੱਥੇ ਆ ਕੇ ਬੰਦਾ ਸੁਣਨ ਵਾਲੇ ਨੂੰ ਵੀ ਪਤਾ, ਜਿਹੜੇ ਵੀਰ ਕਿਸਾਨ ਵੀਰ ਆ ਉਹਨਾਂ ਨੂੰ ਤਾਂ ਪਤਾ ਹੀ ਆ।
ਹਾਂ
ਇੱਥੇ ਆ ਕੇ ਇੱਧਰਲੇ ਪਾਸੇ ਤਾਂ ਝਾਕਣ ਦੀ ਲੋੜ ਨਹੀਂ, ਕਿਉਂ ਇੰਜਨ ਵਾਲੇ ਪਾਸੇ ਦਾ ਇਹ ਚਾਬੀ ਭਾਲਦੇ ਹੀ ਨਹੀਂ।
ਨਾ, ਇਹ ਕਿਸੇ ਪਾਸੇ ਨਹੀਂ ਭਾਲਦਾ ਯਾਰ,
ਜਿਵੇਂ ਟਰੈਕਟਰ ਬਾਕੀ ਦੇਖਦੇ ਆ, ਜਿਵੇਂ ਇਲੈਕਟ੍ਰੋਨਿਕ ਹੋਣ ਆ ਗਏ ਸੀ ਆਰ ਡੀ ਮਾਡਲ, ਜੇ ਉਹਨਾਂ ਦਾ ਮਾੜਾ ਜਿਹਾ ਕੁਛ ਮੱਚ ਗਿਆ ਕਹਿੰਦੇ ਆ ਬੱਸ ਕਰਾ ਦੇ।
ਇਹਨੂੰ ਕੁਝ ਨਹੀਂ ਹੁੰਦਾਗਾ।
ਤੇ ਇਹ ਜੇ ਜਿਵੇਂ ਕਹਦੀਏ ਜੇ ਤੀਹ ਪੈਸੇ ਵੀ ਇੰਜਣ ਆ ਤਾਂ ਵੀ ਉਹਨਾਂ ਕੰਮ ਦਊਗਾ।
ਜੇ ਇਹਨੂੰ ਬੰਦਾ ਸਹੀ ਸਮਾਈ ਚੱਲੂਗਾ, ਸੰਭਾਲ ਕਰੀ ਚੱਲੂ ਨਾ ਇਹਦੀ, ਜ਼ਿਮੀਂਦਾਰ ਬੰਦਾ ਚਾਹੇ ਕੋਈ ਜਿਹੜਾ ਮਰਜ਼ੀ ਕੰਮ ਲਈ ਜਾਂਦਾ, ਤੇਲ ਪਾਣੀ ਸਰਵਿਸ ਇਹਦੀ ਟਾਈਮ ਤੇ ਬਦਲੀ ਗਿਆ।
ਹਾਂਜੀ, ਠੀਕ ਹੈ, ਠੀਕ ਹੈ। ਜਾਂਦੇ ਹੀ ਨਹੀਂ ਕਿਤੇ, ਤਿੰਨ ਪੀੜ੍ਹੀਆਂ ਨਹੀਂ ਜਾਂਦਾ।
ਇਹ ਬੰਦੇ ਦੀਆਂ ਤਿੰਨ ਪੀੜ੍ਹੀਆਂ ਨਹੀਂ ਜਾਂਦਾ, ਤਿੰਨ ਪੀੜ੍ਹੀਆਂ ਨਹੀਂ ਜਾਂਦਾ ਟਰੈਕਟਰ, ਇਹੋ ਜਿਹੀ ਚੀਜ਼ ਹੈ।
ਇਹ ਸਵਰਾਜ ਆ ਮਿੱਤਰੋ। ਜਿਵੇਂ ਗੱਡੀਆਂ ਆਈਆਂ, ਜਦੋਂ ਆਲਟੋ ਦੀਆਂ ਆਈਆਂ ਸੀ, ਵਿਆਹ ਜਿਹਾ ਅਗਲਾ ਕਰਾ ਲੈਂਦਾ ਸੀ, ਅਗਲਾ ਕਹਿੰਦਾ ਸੀ ਯਾਰ ਤੂੰ ਗੱਡੀ ਲੈਣੀ ਆ ਭਾਈ, ਤੇ ਹੁਣ ਵਿਆਹ ਹੋ ਗਿਆ ਤੇ ਲੈ ਕੇ ਜਾਣਾ ਪਿਆ ਕਰਨਾ। ਉਹਦਾ ਆਪਣੇ ਵਰਗਾ ਕੋਲ ਖੜਾ ਕਹਿੰਦਾ ਯਾਰ ਆਲਟੋ ਲੈ ਲਾ, ਸਿੱਖ ਲਏਗਾ।
ਸਿਰਖ ਲੇਗਾ
ਉਹ ਮੈਂ ਕਿਸਾਨ ਵੀਰ ਨੇ ਜਦੋਂ ਟਰੈਕਟਰ ਲੈਣ ਵਾਲਾ ਕਹਿੰਦਾ ਯਾਰ ਟਰੈਕਟਰ ਲੈਣਾ ਤੇ ਬਾਹਣ ਕਰਨ ਲੱਗ ਗਏ, ਠੇਕੇ ਠੁਕੇ ਦੇਣ ਲੱਗੇ।
ਜੇ ਇਹਨੂੰ ਕੁਛ ਕਰੀ ਜਾਏ ਟੁੱਟ ਭੱਜ ਨਹੀਂ।
ਉਦੋਂ ਬੰਦਾ ਕਿਸਾਨ ਵੀਰ ਨੂੰ ਆ ਕੇ ਇੱਕ ਸਲਾਹ ਇਹੀ ਦਿੰਦਾ ਵੀ ਯਾਰ ਤੂੰ ਸਵਰਾਜ ਲਿਆ।
ਸਵਰਾਜ ਲੈ ਲਾ, ਮਿਸਤਰੀ ਵੀ ਸਲਾਹ ਦਿੰਦਾ ਇਹਦੀ।
ਮਿਸਤਰੀ ਤਾਂ ਦਿੰਦੀ ਹੀ ਦਿੰਦਾ, ਹਰੇਕ ਬੰਦਾ ਸਲਾਹ ਇਹਦੀ ਦਿੰਦਾ ਵੀ ਯਾਰ ਤੂੰ ਸਵਰਾਜ ਲਿਆ।
ਹਾਂ,
ਕਿਉਂ ਨਾ ਤਾਂ ਇਹਦੀ ਰਿਪੇਅਰ ਆ, ਟੁੱਟ ਭੱਜ ਜਮੀ ਨਹੀਂ, ਤੇਲ ਖਰਚ ਵੀ ਜਮੀ ਨਹੀਂ।
ਨਾ ਰਿਪੇਅਰ ਪੂਰ ਹੈ ਨਹੀਂ।
ਗਿਆਰਾਂ ਮਾਡਲ ਆ ਜੀ, ਤਿੰਨ ਲੱਖ ਚਾਲੀ ਹਜ਼ਾਰ ਡਿਮਾਂਡ ਆ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ ਨਾ ਟਰੈਕਟਰ ਦੀ। ਟਾਇਰ ਟੂਰ ਚੰਗੇ ਆ, ਅੱਸੀ ਪਚਾਸੀ ਪੈਸੇ ਟਾਇਰ ਆ, ਬੈਕ ਟਾਇਰ ਪੋਲੋ ਤੇ ਫਰੰਟ ਟਾਇਰ ਜੇਕੇ ਦੇ ਲੱਗੇ ਵੇ ਹਨਾ।
ਟਾਇਰ ਵੀ ਅੱਸੀ ਪਚਾਸੀ ਪੈਸੇ ਪਏ ਨੇ ਟਰੈਕਟਰ।
ਠੀਕ ਹੈ।
ਹਾਂ, ਜੇਕੇ ਦੇ ਨੰਬਰ ਬਾਈ ਜੀ ਹਰਿਆਣਾ ਇਹਦਾ।
ਨੰਬਰ ਕਿੱਥੋਂ ਦਾ ਇਹਦਾ?
ਹਾਂ, ਹਰਿਆਣਾ ਨੰਬਰ, ਐਨਓਸੀ ਮਿਲ ਜੂਗੀ ਇਹਦੀ।
ਹਰਿਆਣਾ ਨੰਬਰ ਹੈ, ਨੰਬਰ ਹਰਿਆਣਾ, ਐਨਓਸੀ ਮਿਲ ਜੂ ਟਰੈਕਟਰ ਦੀ ਹਨਾ।
ਹਾਂਜੀ ਵੀਰੇ।
ਤੇ ਕੰਡੀਸ਼ਨ ਦੇਖ ਸਕਦੇ ਹੋ ਮਿੱਤਰੋ, ਜਮਾ ਜਿਵੇਂ ਕਹਦੀ ਰੰਗ ਪੇਂਟ ਟਰੈਕਟਰ ਦਾ ਸਾਰਾ ਨਾਲ ਦਾ ਪਿਆ। ਤੇ ਕਿੰਨੇ ਕੁ ਦਾ ਬਣ ਜੂ ਟਰੈਕਟਰ?
ਯਾਰ ਪਿਛਲੇ ਵਾਰੀ ਆਪਾਂ ਦਸ ਮਾਡਲ ਟਰੈਕਟਰ ਸਾਢੇ ਤਿੰਨ ਲੱਖ ਦਾ ਵੇਚਿਆ ਸੀ,
ਠੀਕ ਹੈ, ਚੱਲ ਇਹ ਗਿਆਰਾਂ ਮਾਡਲ ਆ, ਕਿੰਨੇ ਕੁ ਦਾ ਬਣ ਜੂ ਇਹ?
ਇਹ ਗਿਆਰਾਂ ਮਾਡਲ ਹੈ, ਇਹ ਦੇਵਾਂਗੇ ਆਪਾਂ ਸਵਾ ਤਿੰਨ ਲੱਖ ਰੁਪਏ ਦਾ ਟਰੈਕਟਰ।
ਸਵਾ ਤਿੰਨ ਲੱਖ ਦਾ, ਤਿੰਨ ਲੱਖ ਪੱਚੀ ਹਜ਼ਾਰ ਦਾ ਟਰੈਕਟਰ ਬਣ ਜੂ, ਪੰਦਰਾਂ ਹਜ਼ਾਰ ਮਾਨਤਾਨ ਹੋ ਜੂ। ਤੇ ਸੋਹੀ ਜਿਹੜੀ ਆ ਏ ਕੇ ਸੰਤਾਲੀ ਮਗਰਾੜ ਤੇ ਲੱਗੀ ਵੀ ਆ ਨਾ, ਇਹ ਦੱਸਦੀ ਆ ਵੀ ਜਿਵੇਂ ਕਹਿ ਦਈਏ ਕਿਸੇ ਸੌਂਕੀ ਬੰਦੇ ਤੋਂ ਆਇਆ ਵਾ ਟਰੈਕਟਰ ਇਹ ਹਨਾ।
ਹਾਂ, ਇਹ ਸੰਤਾਲੀਆਂ ਫਰੀ ਦੇ ਦਾਂਗੇ। ਹਾਂ,
ਤੇ ਪੂਰਾ ਚੰਗਾ ਟਰੈਕਟਰ ਆ ਜੀ। ਤੇ ਬਾਈ ਦਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਅੱਗੇ ਆ ਗਿਆ ਜੀ ਦੋ ਹਜ਼ਾਰ ਤੇਰਾਂ ਮਾਡਲ, ਦੋ ਲੱਖ ਨੱਬੇ ਹਜ਼ਾਰ ਦਾ। ਬੈਕ ਟਾਇਰ ਤੇ ਮਾਰਦੀ ਕੈਮਰਾ, ਜਮਾਂ ਨਵੇਂ ਲੱਗੇ ਪਿਆ, ਜਿਵੇਂ ਕਹਦੀਏ ਬੋਲਣ ਦੀ ਲੋੜ ਨਹੀਂ, ਅੱਖਰ ਵੱਧ ਝਾਕਦੇ ਆ ਟਾਇਰ ਨਾਲੋਂ।
ਨਵੇਂ ਆ ਜਮਾ। ਤੇਰਾਂ ਮਾਡਲ, ਡਬਲ ਕਲੱਚ, ਤੇਲ ਬ੍ਰੇਕਾਂ।
ਤੇਰਾਂ ਮਾਡਲ ਆ, ਡਬਲ ਕਲੱਚ ਆ, ਤੇਲ ਬ੍ਰੇਕਾਂ ਨੇ, ਕੰਡੀਸ਼ਨ ਤੁਹਾਡੇ ਸਾਹਮਣੇ ਆ। ਏਜੰਸੀ ਵਾਲੇ ਮਾਰ ਕੇ ਟਰੈਕਟਰ ਦੇ ਇੱਥੇ ਮਾਰਦੀ ਰਾੜ ਜਿਹੇ ਤੇ ਕੈਮਰਾ, ਏਜੰਸੀ ਵਾਲੇ ਮਾਰ ਕੇ ਇੰਜਣ ਤੱਕ ਤੇ ਸਾਰੇ ਕਿਤੇ ਉਵੇਂ ਦੇ ਉਵੇਂ ਬਰਕਰਾਰ ਪਏ ਆ। ਦੋ ਲੱਖ ਨੱਬੇ ਹਜ਼ਾਰ ਡਿਮਾਂਡ ਆ, ਕਿੰਨੇ ਦਾ ਬਣ ਜੂ ਇਹ?
ਇਹ ਨੈਟ ਫਿੱਟ ਦੋ ਲੱਖ ਤੇ ਪਝੱਤਰ ਹਜ਼ਾਰ ਰੁਪਏ ਦਾ,
ਦੋ ਲੱਖ ਪਝੱਤਰ ਹਜ਼ਾਰ, ਪੱਚੀ ਹਜ਼ਾਰ ਰੁਪਿਆ ਰੇਟ ਮਿੱਤਰੋ ਟਰੈਕਟਰ ਦੇ ਵਿੱਚੋਂ ਘੱਟ ਜੂ, ਮਨ ਜਾ ਬਣਾ ਕੇ ਆ ਜਿਓ। ਤੇ ਹੁਣ ਜਿਵੇਂ ਕਹਿ ਦਈਏ ਸੋਨਾਲੀਕਾ ਸਵਰਾਜ ਵਾਲਾ ਕੰਮ ਹੀ ਇਹਦਾ ਵੀ।
ਆਲ ਰਾਊਂਡਰ।
ਤੇ ਜਿਹੜਾ ਸੱਤ ਸੌ ਪੰਜਾਹ ਇਹ ਸੱਠ ਨਾਲੋਂ ਵੱਧ ਵਿਕਦਾ, ਇਹ ਸਦਾਬਹਾਰ ਟਰੈਕਟਰ ਆ।
ਇਹ ਸਦਾਬਹਾਰ।
ਤੇ ਇੱਥੇ ਆ ਕੇ ਗੱਲਬਾਤ ਮੁੱਕਦੀ ਹੈ, ਇਹ ਸਿਕੰਦਰ ਆ।
ਇਹਦਾ ਸਿਸਟਮ ਵੀ ਸੱਠ ਵਾਲਾ ਹੋ ਗਿਆ। ਹਾਂ, ਇੱਕ ਇਹਦਾ ਸਿਸਟਮ ਸੱਠ ਵਾਲਾ ਹੋ ਗਿਆ, ਇਹਨੂੰ ਕੰਪਨੀ ਨੇ ਟਾਇਰ ਸੋਲਾਂ ਵਾਲੇ ਦਿੱਤੇ।
ਠੀਕ ਆ, ਸੋਲਾਂ ਦੇ ਟਾਇਰਾਂ ਦੇ ਵਿੱਚ ਹੈ।
ਸੋਲਾਂ ਦੇ ਟਾਇਰਾਂ ਦੇ ਵਿੱਚ ਵੇਟ ਇਹਦੇ ਲੱਗੇ ਹੋਏ ਆ।
ਤੇ ਜੇ ਆਪਾਂ ਇੱਧਰਲੇ ਸੋਹ ਵਾਲੇ ਪਾਸੇ ਸੋਹੀ ਕੈਮਰਾ ਮਾਰ ਲਈਏ, ਟਰੈਕਟਰ ਚੰਗਾ ਪਿਆ, ਕਿੰਨਾ ਮਾਡਲ ਆ ਇਹ? ਨਵਾਂ ਹੀ ਲੱਗਦਾ।
ਬਾਈ ਜੀ, ਇਹ ਅਠਾਰਾਂ ਮਾਡਲ ਹੈ, ਸ਼ੋਅ ਵਾਲੇ ਪਾਸੇ ਨਹੀਂ ਸਤਨਾਮ ਕੱਲਾ, ਇਹਦੇ ਜਿੱਥੇ ਮਰਜ਼ੀ ਕੈਮਰਾ ਮਾਰ ਲਾ।
ਹੂੰ, ਠੀਕ ਹੈ।
ਇਹ ਸੱਤ ਸੌ ਤੇ ਅੱਸੀ ਪਚਾਸੀ ਘੰਟੇ ਹੋਏ ਚੱਲਿਆ ਹੋਇਆ ਟਰੈਕਟਰ ਹੈ, ਟਾਇਰ ਟੂਰ ਸਾਰਾ ਕੁਝ ਨਾਲ ਦਾ ਹੀ ਹੈ ਇਹਦਾ,
ਜੇ ਤੁਸੀਂ ਮਿੱਤਰੋ ਜਿੱਥੇ ਮਰਜ਼ੀ ਵਗ ਜਾਓ, ਅਠਾਰਾਂ ਮਾਡਲ ਸੱਤ ਸੌ ਅੱਸੀ ਪਚਾਸੀ ਘੰਟੇ ਤੁਹਾਨੂੰ ਮਿਲਣੇ ਹੀ ਨਹੀਂ।
ਓਰੀਜਨਲ ਚੱਲਿਆ, ਏਸੀ ਦੀ ਵੀ ਗਾਰੰਟੀ ਹੈਗੀ।
ਠੀਕ ਹੈ। ਤੇ ਇੱਥੇ ਮਾਰ ਕੈਮਰਾ ਪਹਿਲਾਂ ਤਾਂ ਫਿਲਟਰ ਜੇ ਤੇ ਪਿਆ ਨਾ ਉਮੀ ਮਾਰਕਾ ਓਕੇ ਵਾਲਾ ਲੱਗਿਆ ਵਾ।
ਹਾਂ, ਐਂ ਤਾਂ ਹੋਰ ਇਧਰ ਚਾਰ ਚੁਫੇਰੇ ਪਏ ਨੇ।
ਤੇ ਆਹ ਸੋਹ ਵਾਲੇ ਪਾਸੇ ਵੀ ਇੱਥੇ ਆ ਗਈ ਮਾਰਦੀ ਗਿਰਾ ਲੈ, ਇੱਧਰ ਵੀ ਦੇਖ ਸਕਦੇ ਹੋ ਮਿੱਤਰੋ।
ਹਾਂ,
ਹੁਣ ਜੇ ਤੁਹਾਨੂੰ ਏਜੰਸੀ ਵਾਲੇ ਮਾਰ ਕੇ ਕਲੇ ਕਲੇ ਗਿਣਾਉਣ ਲੱਗ ਗਏ ਨਾ, ਕਾਹ ਪਿਆ, ਆਹ ਪਿਆ, ਇੱਧਰ ਫਿਲਟਰਾਂ ਤੇ ਪਿਆ, ਜਿਵੇਂ ਕਰੀਏ ਮਾਰ ਕੇ ਮੂਰ ਕੇ ਸਾਰੇ sticker A to Z tractor ਦੇ ਉੱਤੇ ਏਜੰਸੀ ਵਾਲੇ ਬਰਕਰਾਰ ਆ। ਮੀਟਰ ਤੇ ਵੀ ਮਾਰਦੀ ਕੈਮਰਾ,
ਮੀਟਰ ਤੇ ਮਾਰ ਲੈ ਵੀਰੇ, ਸ਼ੀਟ ਤੇ ਵੀ ਕੈਮਰਾ ਮਾਰ ਲੈ।
ਸੀਟ ਤੇ ਵੀ ਮਾਰ ਲਈ, ਮੀਟਰ ਵੀ ਦਿਖਾ ਦੇ ਕਿਰਾ ਕਿੰਨੇ ਘੰਟੇ ਦਿੰਦਾ ਇਹ, ਕਿਉਂਕਿ ਬਾਈ ਕੁਲਵੀਰ ਦੇ ਕਹਿਣ ਦੀ ਗੱਲ ਹੋਰ ਆ। ਦੇਖ ਕਿੰਨੇ ਘੰਟੇ ਆ, ਸੱਤ ਸੌ ਇਕਾਨਵੇਂ ਘੰਟੇ।
ਦਸ ਘੰਟਿਆਂ ਦਾ ਫਰਕ ਰਹਿ ਗਿਆ ਮੇਰੇ ਕੋਲ
ਤੇ ਮਾਰ ਕੇ ਮੂਰ ਕੇ ਦੇਖ ਸਕਦੇ ਹੋ, ਜਿਵੇਂ ਕਹ ਦਈਏ ਪੂਰਾ ਚੰਗਾ ਟਰੈਕਟਰ ਹੈ।
ਬਾਈ ਜੀ। ਚੰਗਾ, ਇਹ ਨਵਾਂ ਟਰੈਕਟਰ ਹੈ, ਕੋਰਾ ਕੱਚਾ।
ਅਠਾਰਾਂ ਮਾਡਲ, ਪੰਜ ਲੱਖ ਅਠਾਸੀ ਹਜ਼ਾਰ ਡਿਮਾਂਡ ਆ, ਕਿੰਨੇ ਦਾ ਬਣ ਜੂ ਇਹ?
ਹਾਂ ਬਾਈ, ਇਹ ਨੰਬਰ ਬਾਈ ਹਰਿਆਣਾ ਹੈ।
ਠੀਕ ਹੈ,
ਇੱਕ ਗੱਲ ਮੈਂ ਵੀਰੇ ਇੱਥੇ ਕਹਿਣੀ ਚਾਹੁੰਦਾ ਸਤਨਾਮ, ਮੈਂ ਕਹਿੰਦਾ ਪਰਸੋਂ ਚੌਥੇ ਇੱਕ ਬੰਦੇ ਦੀ ਵੀਡੀਓ ਦੇਖੀ ਯਾਰ, ਉਹ ਬਾਈ ਟਰੈਕਟਰ ਦਿਖਾਵੇ ਆਪਦੇ।
ਹਾਂਜੀ,
ਚਲੋ ਚੰਗੀ ਗੱਲ ਹੈ, ਕਿਸੇ ਨੇ ਬੰਦੇ ਨੇ ਬਿਜ਼ਨਸ ਵਧਾਇਆ, ਆਪਾਂ ਮੰਨਦੇ ਆ ਵੀ ਵਧੀਆ ਗੱਲ ਹੈ, ਪਰ ਯਾਰ ਕਿਸੇ ਦੀ ਦੂਜੇ ਦੀ ਰੋਟੀ 'ਚ ਲੱਤ ਮਾਰਨੀ ਹੁੰਦੀ ਹੈ ਜਿਹੜੀ, ਉਹ ਵੀ ਮਾੜੀ ਗੱਲ ਹੁੰਦੀ ਹੈ।
ਠੀਕ ਹੈ, ਉਹ ਮਾੜੀ ਗੱਲ ਆ।
ਉਹ ਬਾਈ ਬਾਰੀ ਬਾਰੀ ਇਹੀ ਗੱਲ ਰਿਪੀਟ ਕਰੀ ਜਾਵੇ, ਬਾਈ ਆਪਣੇ ਕੋਲੇ ਪੰਜਾਬ ਨੰਬਰ ਹੁੰਦੇ ਆ, ਹਰਿਆਣਾ ਨੰਬਰ ਆਪਣੇ ਕੋਲੇ ਟਰੈਕਟਰ ਨਹੀਂ ਹੁੰਦੇ। ਬਾਈ ਹਰਿਆਣਾ ਨੰਬਰ ਕਿਹੜਾ ਯਾਰ ਕਿਤੋਂ ਲੈ ਦੋ ਬਣ ਕੇ ਆਉਂਦੇ। ਆਹ ਖੜਾ ਬਾਈ ਹਰਿਆਣਾ ਨੰਬਰ ਟਰੈਕਟਰ, ਪੰਜਾਬ ਨੰਬਰ ਦੇ ਬਰਾਬਰ ਹੀ ਤੇ ਲੋਨ ਹੋਊਗਾ ਹੋਊਗਾ ਬਰਾਬਰ ਹੋਊਗਾ।
ਠੀਕ ਹੈ, ਲੋਨ ਹੋ ਜੂ।
ਜਿਹੜਾ ਬੰਦਾ ਇਹ ਗੱਲ ਕਹਿੰਦਾ ਹਰਿਆਣਾ ਨੰਬਰ ਹਰਿਆਣਾ, ਪੰਜਾਬ ਵਾਲੇ ਨੂੰ ਸੌ ਗੁਣੇ ਕੰਡੀਸ਼ਨ ਚੰਗੀ ਹੈ ਟਰੈਕਟਰ ਦੀ।
ਠੀਕ ਹੈ, ਇਹਦੇ ਲੋਨ ਕਿੰਨਾ ਕੁ ਹੋ ਜੂ?
ਕਿਤੇ ਵੀਰੇ ਲੋਨ ਮੇਰੇ ਹਿਸਾਬ ਨਾਲ ਤਾਂ ਪੰਜ ਲੱਖ ਰੁਪਏ ਹੋ ਜੂ।
ਤੇ ਇਹ ਹੁਣ ਪੰਜ ਲੱਖ ਅਠਾਸੀ ਡਿਮਾਂਡ ਆ, ਕਿੰਨੇ ਕੁ ਦਾ ਬਣ ਜੂ?
ਇਹ ਦੇਣਾ ਬਾਈ ਪੰਜ ਲੱਖ ਤੇ ਪੈਂਹਠ ਹਜ਼ਾਰ ਰੁਪਏ।
ਪੰਜ ਲੱਖ ਪੈਂਹਠ ਹਜ਼ਾਰ। ਤੇ ਜਿਵੇਂ ਕਹਿ ਦਈਏ ਬੰਦਾ ਪੈਂਹਠ ਹਜ਼ਾਰ ਰੁਪਿਆ ਚੱਕ ਕੇ ਲਿਆਵੇ, ਅਠਾਰਾਂ ਮਾਡਲ ਸੋਨਾਲੀਕਾ ਘਰੇ ਲੈ ਜੇ, ਪੰਜ ਲੱਖ ਦਾ ਲੋਨ ਹੋ ਜੂ ਇਹਦੇ ਉੱਤੇ ਮਿੱਤਰੋ।
ਹਾਂ ਵੀਰੇ, ਹਾਂਜੀ ਵੀਰੇ।
ਸੱਤ ਸੌ ਅੱਸੀ ਇਕਾਨਵੇਂ ਘੰਟੇ, ਇਕਾਨਵੇਂ ਘੰਟੇ ਚੱਲਿਆ, ਟਾਇਰ ਦੱਸਦੇ ਆ।
ਇਹ ਨਹੀਂ ਜ਼ਰੂਰੀ ਵੀ ਨੰਬਰ ਪੰਜਾਬ ਹੋਣਾ ਨਾ ਹਰਿਆਣਾ ਹੋਣਾ, ਆਪਣੇ ਕੋਲੇ ਪੰਜਾਬ ਵੀ ਆਪਾਂ ਹੁਣ
ਤੇ ਜੇ ਕਈ ਵਾਰੀ ਕੁਲਵੀਰ ਕਿਸੇ ਵੀਰ ਕੋਲ, ਮੇਰੇ ਵਰਗੇ ਕੋਲ ਪੁਰਾਣਾ ਟਰੈਕਟਰ ਖੜਾ ਹੋਇਆ, ਠੀਕ ਹੈ, ਪੁਰਾਣਾ ਟਰੈਕਟਰ ਕੱਟਿਆ ਜਾਊ।
ਕੱਟ ਲਾਂਗੇ ਬਾਈ ਵਿੱਚ ਆਪਾਂ ਵਾਜਬ ਰੇਟ ਤੇ ਦਿੰਨੇ ਆ, ਵਾਜਬ ਰੇਟ ਤੇ ਕੱਟਾਂਗੇ।
ਠੀਕ ਹੈ।
ਹਾਂ,
ਤੇ ਹੁਣ ਸਵਰਾਜ ਦੇ ਮੀਟਰ ਤੇ ਕੈਮਰਾ ਮਾਰ ਕੇ ਲਿਆਈ ਗਿਆ, ਕਿੰਨੇ ਘੰਟੇ ਕਹਿੰਦਾ ਇਹ ਟਰੈਕਟਰ। ਇਹ ਵੀ ਨਵਾਂ ਮਾਡਲ ਇੱਕੀ ਹੈ, ਟੌਪ ਮਾਡਲ ਆ, ਤਿੰਨ ਸਪੀਡ ਹੈ, ਪੰਜ ਸੌ ਇਕੱਤੀ ਘੰਟੇ ਚੱਲਿਆ।
ਤੀਹ ਸਪੀਡ
ਤੇ ਹੁਣ ਇਧਰ ਸੌ ਸੂਦੇ ਮਾਰ ਕੈਮਰਾ ਮਾਰ ਕੇ ਦਿਖਾ ਕੇ ਨਾ ਦੇਖ ਸਕਦੇ ਹੋ ਮਿੱਤਰੋ, ਪੂਰਾ ਚੰਗਾ ਟਰੈਕਟਰ ਪਿਆ, ਇੱਕੀ ਮਾਡਲ ਆ, ਪੰਜ ਸੌ ਇਕੱਤੀ ਘੰਟੇ ਚੱਲਿਆ।
ਸਾਰੇ ਕੈਮਰਾ ਮਾਰ ਲਾ ਟਰੈਕਟਰ,
ਤੇ ਟਾਇਰ ਟੂਰ ਦਾ ਐਂ ਹਿਸਾਬ ਲਾ ਲਓ ਵੀ ਪੰਜ ਸੌ ਇਕੱਤੀ ਘੰਟਿਆਂ ਦੇ ਹਿਸਾਬ ਨਾਲ ਤਾਂ ਕੁਛ ਵੀ ਨਹੀਂ ਚੱਲਿਆ ਵਾ ਟਰੈਕਟਰ, ਹਨਾ।
ਕੁਛ ਵੀ ਨਹੀਂ, ਨਾਲ ਦਾ ਹੀ ਹੈ ਸਾਰਾ ਕੁਛ ਟਰੈਕਟਰ ਦੇ ਦੇ ਵੀ।
ਸਾਰਾ ਕੁਝ ਟਰੈਕਟਰ ਦੇ ਨਾਲ ਆ, ਆਈ ਪੀ ਟੀ ਓ ਆ, ਤਿੰਨ ਸਪੀਡ ਹੈ, ਤਿੰਨ ਸਪੀਡ ਦਾ ਅੱਜ ਕੱਲ੍ਹ ਯੁੱਗ ਆ।
ਨਵਾਂ ਟਰੈਕਟਰ ਹੈ ਜਮਾ, ਟ੍ਰੈਂਡ ਹੈ।
ਠੀਕ ਹੈ। ਤੇ ਹੁਣ ਜੇ ਸਵਰਾਜ ਦੀ ਗੱਲ ਆ ਜਾਂਦੀ ਹੈ ਬਈ ਬੜਕਾਂ ਕਰਕੇ ਵਿੱਚ ਵਿਕਦਾ, ਤੇ ਕੰਡੀਸ਼ਨ ਦੇਖ ਸਕਦੇ ਹੋ ਜਮਾ ਨਵੀਂ ਆ। ਆਪਾਂ ਇਹ ਕਹਿ ਸਕਦੇ ਹਾਂ ਕੁਲਵੀਰ ਜੋਗੀ ਵੀਰ ਏਜੰਸੀ ਕੰਨੀਓ ਭੱਜਿਆ ਜਾਂਦਾ, ਉਹ ਰੁਕ ਜੇ, ਦੋ ਨੰਬਰ ਪਲਾਟ 'ਚ ਆ ਜੇ ਤਲਵੰਡੀ ਸਾਹਿਬ ਬੁੱਧਵਾਰ ਵਾਲੇ ਦਿਨ ਤੇ ਟਰੈਕਟਰ ਲੈ ਕੇ ਜਾਣਾ।
ਹਾਰ ਪਾ ਕੇ ਲੈ ਜੇ ਇਹਦੇ ਤੇ ਤੇ ਹਾਰ ਪਾ ਕੇ
ਏਜੰਸੀ ਨਾਲੋਂ ਬਹੁਤ ਘੱਟ ਰੇਟ 'ਚ ਮਿਲੂ ਤੁਹਾਨੂੰ, ਹਨਾ?
ਇਹ ਟਰੈਕਟਰ ਪੰਜਾਬ ਨੰਬਰ ਹੈ, ਇਹ ਟਰੈਕਟਰ ਪੰਜਾਬ ਨੰਬਰ ਹੈ, ਇਹ ਪੰਜਾਬ ਨੰਬਰ ਹੈ।
ਠੀਕ ਹੈ, ਇਹ ਪੰਜਾਬ ਨੰਬਰ ਆ। ਸੱਤ ਲੱਖ ਪੈਂਹਠ ਹਜ਼ਾਰ ਤਾਂ ਹੁਣ ਹੋ ਗਈ ਕੁਲਵੀਰ ਸਿੰਘ ਡਿਮਾਂਡ ਤੁਹਾਡੀ।
ਜਮਾ ਜਾਇਜ਼
ਕਿੰਨੇ ਕੁ ਦਾ ਬਣ ਜੂ? ਬਣ ਕਿੰਨੇ ਕੁ ਦਾ ਜਾਊ ਫਿਰ ਵੀ?
ਦੇਣਾ ਯਾਰ ਸੱਤ ਲੱਖ ਪਚਵੰਜਾ ਹਜ਼ਾਰ ਦਾ ਟਰੈਕਟਰ।
ਸੱਤ ਲੱਖ ਪਚਵੰਜਾ ਹਜ਼ਾਰ ਰੁਪਏ ਦਾ ਟਰੈਕਟਰ ਬਣ ਜੂ।
ਮੌਕੇ ਤੇ ਜੇ ਕੋਈ ਆਉਂਦਾ ਵੀਰ ਹੋਰ ਵੀ ਪੰਜ ਚਾਰ ਹਜ਼ਾਰ ਰੁਪਏ ਮਾਨਤਨ ਕਰਦੇ, ਪਰ ਨਵਾਂ ਲੈਣ ਦੀ ਲੋੜ ਨਹੀਂ, ਅੱਜ ਸਾਢੇ ਨੌ ਲਾਉਣ ਦੀ ਲੋੜ ਨਹੀਂ ਯਾਰ।
ਠੀਕ ਹੈ, ਸੱਤ ਪੈਂਹਠ ਡਿਮਾਂਡ ਆ। ਪੰਦਰਾਂ ਹਜ਼ਾਰ ਰੁਪਿਆ ਬਾਈ ਕੁਲਵੀਰ ਨੇ ਕਰਤਾ, ਮਾਨਤਾਨ ਬਾਈ ਕੁਲਵੀਰ ਤੋਂ ਹੋਰ ਕਰਾ ਦਾਂਗੇ ਤੁਹਾਡਾ। ਵੀਡੀਓ ਦੇਖ ਕੇ ਸ਼ੇਅਰ ਵਾਲਾ ਬਟਨ ਦੱਬ ਕੇ ਪਹੁੰਚ ਜਾਓ। ਸੱਤ ਲੱਖ ਪੈਂਹਠ ਹਜ਼ਾਰ ਡਿਮਾਂਡ ਆ, ਭੱਜਦਾ ਨਹੀਂ ਆਪਾਂ ਤੋਂ ਕੁਲਵੀਰ।
ਨਹੀਂ ਭਜਦੇ ਯਾਰ, ਨਹੀਂ ਭਜਦੇ।
ਤੇ ਅੱਗੇ ਆ ਗਿਆ ਸੱਤੀ ਤੀਹ ਹਾਲੈਂਡ, ਚੌਦਾਂ ਮਾਡਲ ਹੈ
ਇਹ ਧਾਕੜ
ਤੇ ਪੰਜਾਹ ਐਚ ਪੀ ਦਾ।
ਇਹ ਪੰਜਾਹ ਐਚ ਪੀ ਚ ਹੁੰਦਾ ਹੈ, ਟੌਪ ਮਾਡਲ ਵਾਲਾ ਬਾਈ ਜੀ, ਸੋਲਾਂ ਦੇ ਟਾਇਰ ਹੈ, ground P T O, double distributor, ਤਿੰਨ ਸਪੀਡ।
ਠੀਕ ਹੈ, ਸੋਲਾਂ ਇਹ ਟਾਇਰ ਆ, ਟੌਪ ਮਾਡਲ ਆ। ਠੀਕ ਹੈ, ਤਿੰਨ ਸਪੀਡ ਹੈ, ਡਬਲ ਡਿਸਟ੍ਰੀਬਿਊਟਰ ਹੈ।
ਤੇ ਇੱਕ ਗੱਲ ਹੋਰ ਹੈ ਸਤਨਾਮ, ਤੂੰ ਵੀ ਨਹੀਂ ਖਿਆਲ ਕਰਿਆ,
ਹਾਂਜੀ
ਜਿੰਨੇ ਆਪਾਂ ਟਰੈਕਟਰ ਦੇਖੇ ਆ ਤਿੰਨੇ ਇਕੱਠੇ ਖੜੇ, ਤਿੰਨਾਂ ਦੇ ਚਾਰੇ ਟਾਇਰ ਐਮ ਆਰ ਐਫ ਹੁੰਦੇ ਆ।
ਹਾਂ, ਐਮ ਆਰ ਐਫ ਦੇ ਟਾਇਰ ਆ। ਨਹੀਂ ਉਹ ਵੈਸੇ ਬਾਈ ਕੁਲਵੀਰ ਜਦੋਂ ਟਾਇਰ ਚੜਾਉਂਦਾ, ਇਹ ਦੂਜੇ ਚੜਾਉਂਦਾ ਹੁੰਦਾ ਬੀ ਕੇ ਟੀ ਚੈਂਪੀਅਨ।
ਆਪਾਂ ਬੀਕੇਡੀ ਦੇ ਚੜਾਉਣੇ ਹੁੰਦੇ ਆ, ਐਤਕੀ ਕੁਦਰਤੀ ਐਮ ਆਰ ਐਫ ਦਾ ਲੜ ਇਕੱਠਾ ਹੋ ਗਿਆ।
ਐਤਕੀ ਐਮ ਐਮ ਆਰ ਐਫ ਇਕੱਠਾ ਹੋ ਗਿਆ ਹਨਾ।
ਹਾਂ, ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ।
ਤੇ ਇਹ ਚੌਦਾਂ ਮਾਡਲ ਆ, ਇਹ ਨੰਬਰ ਕਿੱਥੋਂ ਦਾ?
ਨੰਬਰ ਇਹ ਬਾਈ ਇਹ ਵੀ ਹਰਿਆਣੇ ਦਾ, ਮਿਲੂਗੀ ਵੀਰੇ
ਐਨ ਓ ਸੀ ਐਨ ਓ ਸੀ ਮਿਲ ਜੂ, ਨੰਬਰ ਹਰਿਆਣਾ। ਪੰਜ ਲੱਖ ਨੌ ਹਜ਼ਾਰ ਵੀ ਬਾਹਲਾ ਯਾਰ, ਚੌਦਾਂ ਮਾਡਲ ਕਿੰਨੇ ਦਾ ਬਣ ਜੂ ਹੁਣ?
ਬਾਹਲਾ ਚਾਰ ਲੱਖ ਤੇ ਪਝੱਤਰ ਹਜ਼ਾਰ ਦਾ,
ਹਾਂ ਬਾਹਲਾ, ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਏ ਦਾ ਟਰੈਕਟਰ ਬਣ ਜੂ ਤੁਹਾਨੂੰ ਮਿੱਤਰੋ। ਐ ਲਾ ਲਓ ਵੀ ਕੁੱਲ ਮਿਲਾ ਕੇ ਚੁਤਾਲੀ ਹਜ਼ਾਰ ਰੁਪਏ ਨੂੰ ਘਟ ਗਿਆ ਹਨਾ।
ਪੰਜਾਹ ਕਰ ਦਿਆਂਗੇ ਯਾਰ, ਹੋਰ
ਚੱਕ ਮਿੱਤਰੋ, ਪੰਜਾਹ ਹਜ਼ਾਰ ਰੁਪਿਆ ਡਿਸਕਾਊਂਟ ਆ ਹਾਲੈਂਡ ਚ ਹੋ ਜੂ। ਇਹ ਸਿਟੀ ਵਾਲਾ ਹਾਲੈਂਡ ਆ ਸੋਹੀ। ਪੰਜਾਹ ਹਜ਼ਾਰ ਰੁਪਿਆ ਡਿਸਕਾਊਂਟ ਹੋ ਜੂ ਆ ਹਾਲੈਂਡ ਦੇ ਵਿੱਚੋਂ ਮਿੱਤਰੋ, ਚੌਦਾਂ ਮਾਡਲ। ਤੇ ਉਦੋਂ ਬਾਅਦ ਦੇ ਵਿੱਚ ਜਿਹੜਾ ਰੇਟ ਨਿਕਲ ਕੇ ਆਉਂਦਾ ਰਹਿ ਜਾਂਦਾ, ਤੇ ਉਹ ਰੇਟ ਤੁਸੀਂ ਮੰਡੀ 'ਚ ਗੇੜਾ ਦੇ ਲਓ, ਕਿਸੇ ਦੇ ਏਅਰ ਕਲੀਨਰ ਤੇ ਰੇਟ ਲਿਖਿਆ ਨਹੀਂ ਮਿਲਣਾ ਜਿੰਨੇ 'ਚ ਬਾਈ ਕੁਲਵੀਰ ਨੇ ਦੇ ਦੇਣਾ ਤੁਹਾਨੂੰ।
ਨਹੀਂ ਮਿਲਦਾ।
ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਜਰੂਰ। ਤੇ ਇੱਧਰ ਐਂਟਰ ਖੜਿਆ, ਇਹਨਾਂ ਤੁਹਾਨੂੰ ਦਰਸ਼ਨ ਪਵਾ ਤੇ। ਕੁਲਵੀਰ ਨੰਬਰ ਬੋਲ ਦੀ ਇੱਕ ਵਾਰੀ ਆਪਣਾ।
ਨੰਬਰ ਬਾਈ ਉਹੀ ਆਪਣਾ ਸਤਨਾਮ, ਚੁਰਾਨਵੇਂ ਇੱਕ ਬਹੱਤਰ
ਹਾਂਜੀ, ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਸੌ ਸੱਤੀ।
ਬੱਤੀ ਛੇ ਛੱਤੀ। ਹਾਂਜੀ ਵੀਰੇ,
ਤੇ ਜਿਹੜਾ ਟਰੈਕਟਰ ਤੁਸੀਂ ਵੀਡੀਓ ਦੇ ਵਿੱਚ ਦੇਖਦੇ ਹੋ, ਬਸ ਇੱਕ ਇੰਨਾ ਕੁ ਘੱਟ ਕਰ ਲਿਆ ਕਰੋ। ਜਿਵੇਂ ਆਹ ਟਰੈਕਟਰ ਦੇਖਿਆ ਤਾਂ ਲਿਆ ਸਕਰੀਨਸ਼ਾਟ, WhatsApp ਤੇ ਕੁਲਵੀਰ ਨੂੰ ਮਾਰਿਆ, ਉਦੋਂ ਬਾਅਦ ਕਹਿ ਦਿਓ ਵੀ ਕਿੰਨੇ ਦਾ।
ਕਿੰਨੇ ਦਾ?
ਨਾ ਤਾਂ ਇਹ ਸੌਖਾ ਨਾ ਤੁਸੀਂ ਸੌਖੇ ਹੋ, ਵੈਸੇ ਆਪਰੇਸ਼ਨ ਸਾਰਾ ਹੋ ਜਾਂਦਾ ਹੁੰਦਾ।
ਹਾਂ, ਕਈ ਕਈ ਵਾਰੀ ਯਾਰ ਫੋਨ ਨਹੀਂ ਚੱਕਿਆ ਜਾਂਦਾਗਾ, ਕੰਮ ਧੰਦੇ ਚ ਹੁੰਦੇ ਆ।
ਹਾਂਜੀ, ਤੇ ਰਿਪਲਾਈ ਫਿਰ ਉਧਰਲੇ ਪਾਸੇ ਉਧਰ ਮਿਲੂਗੀ ਮਿਲੂਗਾ।
ਉਧਰ ਪੱਕਾ, ਉਧਰ ਪੱਕਾ ਮਿਲੂਗਾ ਜਮਾ।
ਲੈ ਵੀ ਮਿੱਤਰੋ, ਤੁਹਾਨੂੰ WhatsApp ਵਾਲੀ ਸੁਵਿਧਾ ਅੱਡ ਦੇਤੀ ਆਪਾਂ, ਟਰੈਕਟਰ ਦੀ ਫੋਟੋ ਨਾਲ ਪਾਤੀ, ਕਿਹਾ ਵੀ ਆਹ ਦੱਸ ਕਿੰਨੇ ਦਾ ਬਣੂ ਹਨਾ।
ਇਹਦੇ 'ਚ ਪਤਾ ਕੀ ਹੈ ਸਤਨਾਮ, ਹੁਣ ਟਰੈਕਟਰ ਲਈ ਜਾਂਦੇ ਆ, ਅੱਜ ਮੈਂ ਸਵੇਰੇ ਦੋ ਟਰੈਕਟਰ ਲੈ ਕੇ ਆਇਆ ਸੀ ਘਰੋਂ, ਹੁਣ ਤਿੰਨ ਘੰਟੇ ਲੱਗਦੇ ਰਸਤੇ 'ਚ, ਤਿੰਨ ਘੰਟੇ ਹੁਣ ਫੋਨ ਨਹੀਂ ਪਤਾ ਲੱਗਦਾ ਹੀ ਨਹੀਂ ਯਾਰ, ਸ਼ੋਰ ਸ਼ਰਾਬੇ 'ਚ ਮਜਬੂਰੀ ਹੁੰਦੀ ਕਈ ਵਾਰੀ।
ਹਾਂਜੀ, ਸਹੀ ਗੱਲ ਹੈ।
ਹੁਣ ਯਾਰ ਖੇਤ ਸਪਰੇਅ ਕਰੀ ਜਾਂਦੇ ਆ, ਉਦੋਂ ਫੋਨ ਨਹੀਂ ਪਤਾ ਲੱਗਦਾ।
ਹਾਂ, ਇਹ ਤਾਂ ਗੱਲ ਹੈਗੀ ਹੈ।
WhatsApp ਦੇ ਉੱਤੇ ਸ਼ਾਮ ਨੂੰ ਸਾਰਾ ਰਿਪਲਾਈ ਹੋ ਜਾਂਦਾ। ਉਹ ਕੰਮ ਧੰਦੇ ਵਾਲੇ ਬੰਦੇ ਆਪਾਂ ਕਿਹੜਾ ਵਿਹਲੇ ਆ ਯਾਰ, ਮਿਲਣਗੇ ਵੀਰੇ।
ਤੇ ਸਾਰੇ ਜਿਵੇਂ ਕਹਿ ਦਈਏ ਤੁਹਾਨੂੰ ਜਵਾਬ ਉਹਦੇ ਮਿਲਣਗੇ। ਤੇ ਜੇ ਅੱਜ ਦੇ ਦੌਰ ਦੀ ਗੱਲ ਕਰੀਏ ਕੁਲਵੀਰ, ਜਦੋਂ ਟਰੈਕਟਰ ਬੰਦਾ ਲੈਣ ਜਾਂਦਾ ਹਨਾ, ਜਿਵੇਂ ਪਹਿਲਾਂ ਹੁੰਦਾ ਸੀ ਆਲਾ ਕਹਿੰਦਾ ਯਾਰ ਜਿਹੜਾ ਮਰਜ਼ੀ ਲਿਓ, ਚਲ ਆਪਾਂ ਖੇਤੀ ਕਰਨੀ ਆ, ਪਰ ਨਵੇਂ ਯੁੱਗ ਦੇ ਸੰਦ ਵੱਡੇ ਆ ਗਏ,
ਹਾਂ ਬਾਈ, ਨਵੇਂ ਯੁੱਗ ਦੇ ਸੰਦ ਵੱਡੇ ਆ ਗਏ, ਉਹਨਾਂ ਚੀਜ਼ਾਂ ਕਰਕੇ ਹੀ ਤਾਂ
ਇਹ ਲੈਣੇ ਪੈਂਦੇ ਆ। ਹੁਣ ਬੰਦਾ ਜੋ ਟਰੈਕਟਰ ਲੈਣਾ, ਜਿਵੇਂ ਕਹੀਏ ਵਿਹੜਾ ਲਵੇੜਨਾ, ਜਿਹੜੇ ਮਰਜ਼ੀ ਲੈ ਲਿਓ, ਜੇ ਟਰੈਕਟਰ ਲੈਣਾ ਚੰਗਾ ਫਿਰ ਹੌਲੈਂਡ, ਜੌਂਡੀਅਰ ਚਾਹੇ ਸਵਰਾਜ ਹੀ ਆ, ਜਿਹੜਾ ਇੰਜਣ ਦਾ ਤੌਕਾ ਤੌਕਾ ਤੱਕ ਨਹੀਂ ਡਿੱਗਦਾ ਘਰੇ।
ਚੰਗਾ ਹੌਲੈਂਡ, ਜੌਂਡੀਅਰ, ਸਵਰਾਜ, ਸੋਨਾਲੀਕਾ ਟੌਪਰ ਆ ਗਏ ਨਾ। ਆ ਖੜੇ ਆ ਸਾਰਿਆਂ ਦੇ ਥੱਲੇ ਕੈਮਰਾ ਮਾਰ ਲਾ, ਸੁੱਕੇ ਪਏ ਆ, ਨਹੀਂ ਤੋਂ ਪੁਰਾਣੇ ਹੁੰਦੇ ਸੀ ਉਦੋਂ ਪੈਂਦੇ ਨੇ ਐ ਤੇ ਪੈਰਾਂ ਨਾਲ ਮਿੱਟੀ ਪਾਈ ਜਾਂਦੇ ਤੇ ਖੜਿਆਂ ਦੇ।
ਹੂੰ ਚੌਵੀ ਜਾਂਦੇ ਸੀ ਖੜੇ ਹਨਾ, ਉਹਦੇ ਨੂੰ ਐਵੇਂ ਘਰੇ ਖੜਾ ਸੰਦ ਚੋਈ ਜਾਵੇ, ਉਹਦਾ ਕੋਈ ਫਾਇਦਾ ਨਹੀਂ ਮਿੱਤਰੋ। ਟਰੈਕਟਰ ਕੋਈ ਵੀ ਸੰਦ ਲੈਣਾ ਤਾਂ ਆਪਦਾ ਵਧੀਆ ਚੰਗਾ ਲਓ, ਦੇਖ ਕੇ ਪਰਖ ਕੇ ਲਓ, ਤੇ ਸਭ ਤੋਂ ਪਹਿਲੀ ਗੱਲ ਕੋਸ਼ਿਸ਼ ਕਰੋ ਚੰਗੇ ਬੰਦੇ ਤੋਂ ਲਓ, ਵੱਡੀ ਗੱਲ।
ਕੋਸ਼ਿਸ਼ ਤੇ ਕੋਸ਼ਿਸ਼ ਆਪਾਂ ਇਹ ਵੀ ਕਰੀ ਦੀ ਵੀ ਆਪਾਂ ਮਸ਼ੀਨਰੀ ਲੈਨੇ ਆ, ਆਪਾਂ ਵੀ ਛਾਂਟ ਕੇ ਚੰਗੀ ਲਿਆਈ ਦੀ ਵੀ ਗਾਂਹ ਲਾਂਭਾ ਨਾ ਆਵੇ।
ਸਹੀ ਗੱਲ ਹੈ। ਤੇ ਬਾਕੀ ਤੁਹਾਨੂੰ ਦੱਸ ਦਿੱਤਾ, ਜੇ ਟਾਇਰ ਜੇ ਨਹੀਂ ਹੁੰਦੇ ਵੀਕੇਟੀ ਤਾਂ ਹੀ ਕਿਹਾ ਬਾਈ, ਜਿਵੇਂ ਗੋਲ ਟਾਇਰ ਇਧਰਲੇ ਪਾਸੇ ਆ, ਜੇ ਪਾਏ ਨਹੀਂ, ਜਿਵੇਂ ਉਹਦੇ ਪਾਏ ਵੇ ਆ ਟਾਇਰ, ਉਹਦੇ ਵੀਕੇਟੀ ਦੀ ਹੋਣਗੇ, ਇੰਡੋ ਫਾਰਮ ਦੇ ਜਮਾ ਨਵਾਂ ਤੇਰਾਂ ਆਪਣੇ ਸੇਠ ਆਈ ਦੇ ਆ।
ਹਾਂ, ਬੀਕੇਟੀ ਦੇ ਹੋਣਗੇ।
ਤੇ ਦੱਬ ਕੇ ਵੀਡੀਓ ਕਰ ਦਿਓ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਵੀ ਕੁਲਵੀਰ।
ਧੰਨਵਾਦ ਬਾਈ।